ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਸਭ ਨੂੰ ਤੰਦਰੁਸਤੀਆਂ ਬਖਸ਼ੇ ਜੀ। ਤੇ ਸਵੇਰ ਦਾ ਟਾਈਮ ਹੈ ਜੀ, ਤੇ ਵੇਖੋ ਤੁਸੀਂ ਆਪਣਾ ਕਿਚਨ ਗਾਰਡਨ ਤੇ ਪਸ਼ੂਆਂ ਦੇ ਪੱਠੇ, ਤੇ ਆਪਾਂ ਤੋੜਦੇ ਹਾਂ ਸਬਜ਼ੀ, ਜੋ ਵੀ ਆਪਾਂ ਨੂੰ ਮਿਲੀ ਸਬਜ਼ੀ, ਭਿੰਡੀਆਂ, ਟਿੰਡੋ, ਸ਼ਿਮਲਾ ਮਿਰਚਾਂ, ਹਰੀਆਂ ਮਿਰਚਾਂ, ਖੱਖੜੀਆਂ, ਜੋ ਵੀ ਹੈਗੀਆਂ। ਪਹਿਲਾਂ ਫਲ ਲੱਗਣੋਂ ਹਟ ਗਿਆ ਸੀ, ਹੁਣ ਮੀਂਹ ਪਿਆ ਕਰਕੇ ਫਲ ਚੱਕਿਆ ਜੀ ਦੁਬਾਰਾ ਭਿੰਡੀਆਂ ਨੇ, ਉਹਨੇ ਮਿਰਚਾਂ ਨੇ ਤੇ ਸ਼ਿਮਲਾ ਮਿਰਚਾਂ ਨੇ। ਤੇ ਭਿੰਡੀਆਂ ਤਾਂ ਲੱਗਦੀਆਂ ਹੀ ਰਹੀਆਂ। ਤੇ ਆਪਣਾ ਗਵਾਰਾ ਹੈਗਾ ਦੇਸੀ, ਤੇ ਇਹਦੀਆਂ ਫਲੀਆਂ ਤੋੜਨੀਆਂ ਬਹੁਤ ਔਖੀਆਂ ਤੇ ਸਬਜ਼ੀ ਬਣਾਉਣੀ ਵੀ ਬਹੁਤ ਔਖੀ ਆ। ਆਹ ਦੇਖੋ ਜੀ, ਇਹਨਾਂ ਨੇ ਫਲ ਚੱਕ ਲਿਆ, ਹੁਣ ਆਪਣੇ ਮਿਰਚਾਂ ਲੱਗਿਆ ਕਰਨਗੀਆਂ। ਤੇ ਇੱਧਰ ਆਪਣੀਆਂ ਖੱਖੜੀਆਂ, ਖਰਬੂਜੇ ਆ। ਤੇ ਉੱਧਰ ਰਾਜ ਚਿੱਬੜ ਸੀ, ਉਹ ਵੱਡੇ ਵੱਡੇ ਚਿੱਬੜ ਬਣ ਜਾਂਦੇ ਆ। ਤੇ ਇੱਧਰ ਆਪਣੀਆਂ ਭਿੰਡੀਆਂ, ਫੇਰ ਆਹ ਸ਼ਿਮਲਾ ਮਿਰਚਾਂ ਹੁਣ ਥੋੜ੍ਹੀਆਂ ਜਿਹੀਆਂ ਹਰੀਆਂ ਹੋਈਆਂ ਜੀ ਇਹ। ਤੇ ਪਹਿਲਾਂ ਕੁਛ ਵੀ ਕੱਖ ਫੂਸ ਨਹੀਂ ਉੱਗਿਆ ਸੀਗਾ, ਤੇ ਹੁਣ ਮੀਂਹ ਪੈਣੇ ਕਰਕੇ ਤੇ ਕੱਖ ਫੂਸ ਹੋ ਗਿਆ ਵੱਟਾਂ ਤੇ ਜੀ। ਚਲੋ ਕੋਈ ਗੱਲ ਨਹੀਂ, ਪਰਮਾਤਮਾ ਠੰਡ ਰੱਖੇ, ਠੰਡਾ ਮੌਸਮ ਰੱਖੇ ਥੋੜ੍ਹਾ ਜਿਹਾ। ਗਰਮੀ ਬਹੁਤ ਤੰਗ ਕਰਦੀ ਆ ਜੀ। ਝੋਨਾ ਲਾਉਣ ਵਾਲਿਆਂ ਨੂੰ ਵੀ, ਉੱਥੇ ਕੰਮ ਕਰਨ ਵਾਲਿਆਂ ਨੂੰ ਬਹੁਤ ਔਖਾ ਗਰਮ ਪਾਣੀ ਦੇ ਵਿੱਚ ਖੜ੍ਹ ਕੇ ਝੋਨਾ ਲਾਉਣਾ ਜੀ। ਇੱਕ ਢਿੱਡ ਕਰਾਉਂਦਾ ਆਪਾਂ ਨੂੰ, ਮਜਬੂਰੀਆਂ ਮਜਬੂਰ ਕਰਦੀਆਂ ਕੰਮ ਕਰਨ ਨੂੰ। ਨਹੀਂ ਇਹੋ ਜਿਹੀ ਗਰਮੀ 'ਚ ਕੋਈ ਵੀ ਕੰਮ ਨਾ ਕਰੇ। ਤੇ ਉਹ ਬਹੁਤ ਸਾਰਾ ਫਲ ਚੱਕਿਆ, ਬਹੁਤ ਸਾਰੀਆਂ ਖੱਖੜੀਆਂ ਲੱਗੀਆਂ। ਤੇ ਚਲੋ ਜੀ, ਆਪਾਂ ਤੋੜਦੇ ਹਾਂ ਸਬਜ਼ੀ। ਇਹ ਆਪਣੇ ਬਾਰ ਦੇ ਅੱਗੇ ਹੀ ਹੈ ਸਬਜ਼ੀ, ਉਹ ਆਪਣੀ ਜਾਮਣ ਦਾ ਬੂਟਾ ਹੈ। ਇੱਧਰ ਮੀਂਹ ਪੈਣੇ ਕਾਰਨ ਗਵਾਰੇ ਨੇ ਵੀ ਬਹੁਤ ਫਲ ਚੱਕ ਲਿਆ, ਬਹੁਤ ਫਲੀਆਂ ਲੱਗੀਆਂ। ਤੇ ਆਪਾਂ ਇਹਨਾਂ ਨੂੰ ਤੋੜਦੇ ਹਾਂ ਕਿਉਂਕਿ ਮੌਸਮ ਠੰਡਾ। ਇਹ ਹੁੰਦੀਆਂ ਜੀ ਗਵਾਰੇ ਦੀਆਂ ਫਲੀਆਂ, ਗੁੱਛਿਆਂ ਦੇ ਗੁੱਛੇ ਲੱਗੇ ਨੇ। ਇੱਧਰ ਵੀ ਆਪਣੀ ਵੱਟ ਤੇ ਸਬਜ਼ੀ ਲੱਗੀ ਆ, ਭਿੰਡੀਆਂ ਲਾਈਆਂ, ਰਾਤੋਂ ਰਾਤ ਵੱਡੀਆਂ ਹੋ ਜਾਂਦੀਆਂ, ਪਰ ਪੱਕਦੀਆਂ ਨਹੀਂ ਵੈਸੇ, ਰਹਿੰਦੀਆਂ ਇਹ ਨਰਮ ਨਰਮ ਹੀ ਆ। ਤੇ ਹੁਣ ਆਪਾਂ ਇਹਨਾਂ ਨੂੰ ਸਾਰੀ ਸਬਜ਼ੀ ਨੂੰ ਲੈਨੇ ਆ ਤੋੜ। ਹਵਾ ਚੱਲ ਪਈ ਆ ਜੀ ਫੇਰ ਠੰਡੀ। ਦੇਖੋ ਭਿੰਡੀ, ਆਹ ਆਪਣੇ ਆਪ ਤੂਤ ਉੱਗਿਆ ਇੱਥੇ। ਉਧਰ ਆਪਣਾ ਕਿੰਨੂਆਂ ਦਾ ਬੂਟਾ ਵਾ ਤੇ ਇਹ ਆਪਣੀ ਚਰੀ ਰਹੀ ਹੈ ਝੂਮ ਹਵਾ ਦੇ ਨਾਲ। ਇੱਧਰ ਆਪਣਾ ਸਫੈਦਾ ਟੁੱਟ ਗਿਆ ਸੀ। ਇੱਧਰ ਜਾਮਣ ਆ। ਜਾਮਣ ਦਾ ਬੂਟਾ ਛੋਟਾ ਹੀ ਹਜੇ, ਇਹਨੂੰ ਬਹੁਤ ਫਲ ਘੱਟ ਲੱਗਦਾ ਵਾ। ਤੇ ਚਲੋ ਜੀ, ਆਪਾਂ ਤੋੜ ਲਈਏ ਸਬਜ਼ੀ ਤੇ ਫੇਰ ਮਿਲਦੇ ਹਾਂ ਤੁਹਾਡੇ ਨਾਲ। ਆਹ ਲਓ ਜੀ, ਆਪਾਂ ਇੱਥੋਂ ਤੋੜ ਲਈ ਆ ਸਬਜ਼ੀ। ਇੰਨੀਆਂ ਸਾਰੀਆਂ ਭਿੰਡੀਆਂ ਲੱਥ ਆਈਆਂ, ਰੋਜ਼ ਵਾਂਗੂ ਹੀ ਲੱਥ ਜਾਂਦੀਆਂ ਥੋੜ੍ਹੀਆਂ ਥੋੜ੍ਹੀਆਂ। ਥੋੜ੍ਹਾ ਜਿਹਾ ਹੁਣ ਫਲ ਘੱਟ ਗਿਆ ਸੀ, ਹੁਣ ਮੀਂਹ ਨਾਲ ਫੇਰ ਲੱਗਣ ਲੱਗ ਗਿਆ ਤੇ ਫੇਰ ਹੋ ਜਾਇਆ ਕਰੂਗਾ। ਆਪਣਾ ਟਾਈਮ ਸਰੀ ਜਾਂਦਾ ਜੀ ਇਹਦੇ ਨਾਲ। ਤੇ ਇੱਧਰ ਦੇਖੋ ਤੁਸੀਂ ਗਰੀਨਰੀ, ਇੱਧਰ ਇਹ ਮੇਰੇ ਤਾਇਆ ਜੀ ਕਾ ਘਰ ਹੈ ਤੇ ਇੱਧਰ ਉਹਨਾਂ ਦੇ ਬੂਟੇ ਲੱਗੇ ਆ। ਇੱਧਰੋਂ ਹਨੇਰਾ ਪੈਂਦਾ ਵੀਡੀਓ। ਆਹ ਹੈ ਜੀ ਤਰਵੈਣੀ। ਤੇ ਚਲੋ ਜੀ, ਆਪਾਂ ਚੱਲਦੇ ਆ ਘਰੇ ਤੇ ਸਬਜ਼ੀ ਧੋ ਕੇ ਪਾ ਦਈਏ ਸੁੱਕਣੀ, ਪਾਣੀ ਸੁੱਕ ਜੂਗਾ ਤੇ ਫੇਰ ਆਪਾਂ ਸਬਜ਼ੀ ਬਣਾਉਣੀ ਆ। ਆਹ ਹੈ ਜੀ ਡੇਕ, ਦੇਖੋ ਇਹਦੀਆਂ ਗਟੋਲਾਂ, ਗਟੋਲਾਂ। ਹਨੇਰਾ ਪੈਂਦਾ ਕਿਉਂਕਿ ਬੱਦਲਵਾਈ ਜਿਹੀ ਹੋ ਗਈ, ਹਵਾ ਠੰਡੀ ਚੱਲਦੀ ਹੈ। ਆਹ ਦੇਖੋ ਜੀ ਗਟੋਲਾਂ। ਕੌਣ ਕੌਣ ਬਚਪਨ 'ਚ ਖੇਡਦਾ ਰਿਹਾ ਇਹਨਾਂ ਨਾਲ? 12 ਟਾਹਣੀ ਤੇ ਤੀਲ ਤੇ ਲਾ ਕੇ ਦੂਰ ਤੱਕ ਮਾਰਦੇ ਹੁੰਦੇ ਸੀ ਵਗਾ ਕੇ। ਇਹ ਹੈ ਜੀ ਬਚਪਨ ਦੀਆਂ ਯਾਦਾਂ। ਅੱਗੇ ਬਹੁਤ ਹੁੰਦੀਆਂ ਸੀਗੀਆਂ ਗਟੋਲਾਂ, ਡੇਕਾਂ ਡੂਕਾਂ, ਹੁਣ ਦਰਖਤ ਬਹੁਤ ਘੱਟ ਆ। ਚਲੋ ਜੀ, ਆਪਾਂ ਇੱਧਰੋਂ ਵੀ ਸਬਜ਼ੀ ਤੋੜ ਲਈਏ ਤੇ ਫਿਰ ਚੱਲਦੇ ਹਾਂ ਘਰੇ। ਆਹ ਦੇਖ ਲਓ ਬਾਹਰ ਦਾ ਵਿਊ। ਤੇ ਚਲੋ ਜੀ, ਤੋੜੀਏ ਸਬਜ਼ੀ ਤੇ ਬਣਾਈਏ। ਜਿੱਦੇ ਮੌਸਮ ਠੰਡਾ ਹੁੰਦਾ, ਉਦੇ ਬਹੁਤੀ ਕਾਹਲ ਵੀ ਜੀ ਨਹੀਂ ਵੀ ਹੁੰਦੀ ਵੀ ਕੰਮ ਕਰਕੇ ਬਹਿ ਜਾਈਏ। ਜਿੱਦੇ ਗਰਮੀ ਜ਼ਿਆਦਾ ਹੁੰਦੀ, ਉਦੇ ਐਂ ਹੁੰਦਾ ਵੀ ਛੇਤੀ ਛੇਤੀ ਕੰਮ ਕਰੀਏ ਤੇ ਬੈਠੀਏ, ਗਰਮੀ ਲੱਗਦੀ ਹੈ। ਤੇ ਆਪਾਂ ਨੂੰ ਗਵਾਰਾ ਤੋੜਦਿਆਂ ਨੂੰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਜੂਗਾ, ਕਿਉਂਕਿ ਇਕੱਲੀ ਇਕੱਲੀ ਫਲੀ ਤੋੜਾਂਗੇ ਆਪਾਂ, ਗੁੱਛਾ ਨਹੀਂ ਤੋੜਦੇ। ਗੁੱਛਾ ਮੁੜ ਕੇ ਬਹਿ ਕੇ ਫੇਰ ਉਹੀ ਓਨਾ ਹੀ ਟਾਈਮ ਲੱਗਦਾ ਡੂੰਗਣ ਤੇ। ਪਹਿਲਾਂ ਹੀ ਆਪਾਂ ਸਾਫ਼ ਕੰਮ ਕਰਾਂਗੇ। ਲਓ ਜੀ, ਇੰਨੀ ਕੁ ਸਬਜ਼ੀ ਆਪਾਂ ਤੋੜ ਕੇ ਇੱਥੇ ਪਾਤੀ ਹੈ, ਮਿੱਟੀ 'ਚ ਘੱਟਾ ਜਿਹਾ ਵਿੱਚੋਂ ਲਹਿ ਜੂ।
ਲਓ ਜੀ, ਆਪਾਂ ਸਬਜ਼ੀ ਨੂੰ ਥੋੜ੍ਹੀ ਦੇਰ ਦੇ ਲਈ ਰੱਖ ਦਿੰਨੇ ਆ ਡੁਬੋ ਕੇ ਪਾਣੀ ਦੇ ਵਿੱਚ, ਕਿਉਂਕਿ ਮਿੱਟੀ ਘੱਟਾ ਮੱਛਰ ਕੋਈ ਹੋਰ ਤੇਲਾ ਵਗੈਰਾ ਤਾਂ ਲਹਿ ਜੂਗਾ, ਕਿਉਂਕਿ ਮੀਂਹ ਪੈ ਕੇ ਹਟਿਆ ਵਾ ਤੇ ਮਿੱਟੀ ਵੀ ਲੱਗ ਜਾਂਦੀ ਤੇ ਵੈਸੇ ਮੱਛਰ ਵਗੈਰਾ ਵੀ ਹੋ ਜਾਂਦਾ, ਨਾਲ ਬਰੀਕ ਬਰੀਕ ਮੱਛਰੀ ਜੀ। ਤੇ ਇਹਨੂੰ ਆਪਾਂ ਕੱਢ ਦਾਂਗੇ ਛਿੱਕੂ ਦੇ ਵਿੱਚ। ਤੇ ਇੱਧਰ ਆਪਣੀ ਜਦੋਂ ਮੀਂਹ ਪੈ ਜਾਂਦਾ ਤੇ ਉਦੋਂ ਖੇਲ ਦੇ ਵਿੱਚ ਲੱਗ ਜਾਂਦੀ ਜਲਬ, ਤੇ ਇਹਨੂੰ ਵੀ ਆਪਾਂ ਸਾਫ਼ ਕਰਨਾ। ਹਜੇ ਕੱਪੜੇ ਧੋਣ ਵਾਲੇ ਪਏ ਆ ਮੇਰੇ। ਤੇ ਉੱਧਰ ਬੀਜੀ ਸਬਜ਼ੀ ਤੋੜਨ ਲੱਗੇ, ਉਹ ਕਹਿੰਦੇ ਮੈਂ ਸਬਜ਼ੀ ਤੋੜ ਦੇਣੀ, ਤੂੰ ਰੋਟੀਆਂ ਲਾਹ ਲਾ, ਕਿਉਂਕਿ ਖੇਤ ਰੋਟੀ ਜਾਣੀ ਆ ਜੀ। ਕੁਛ ਇਹਨਾਂ ਨੂੰ ਐਂ ਹੁੰਦਾ ਵੀ ਰੋਟੀ ਲਾਹੋ, ਭੁੱਖ ਲੱਗੀ ਆ। ਤੇ ਫਿਰ ਆਪਾਂ ਖੇਲ ਸਾਫ਼ ਕਰਦੇ ਆ ਤੇ ਸਬਜ਼ੀ ਆਪਾਂ ਆਪਦੀ ਕੱਢ ਕੇ ਰੱਖ ਲੈਂਦੇ ਇੱਧਰ, ਤੇ ਪਾਣੀ ਜਾਊਗਾ ਨੁੱਚੜ ਤੇ ਫਿਰ ਆਪਾਂ ਧੋ ਕੇ, ਕੱਪੜੇ ਨਾਲ ਪੂੰਝ ਕੇ ਸਬਜ਼ੀ ਸਾਰੀ ਸੁਕਾ ਕੇ ਤੇ ਫਿਰ ਆਪਾਂ ਸਬਜ਼ੀ ਬਣਾਉਣੇ ਆ। ਤੇ ਨਾਲ ਦੀ ਨਾਲ ਹਰਵੀਨ ਕੌਰ, ਬਲਰਾਮ ਸਿੰਘ ਜੀ, ਤੁਹਾਡੀ ਫੇਵਰਟ ਸਬਜ਼ੀ ਭਿੰਡੀਆਂ ਦੀ। ਐਂ ਜਦੋਂ ਕਈ ਵਾਰ ਮੈਂ ਮਿਕਸ ਸਬਜ਼ੀ ਤੋੜ ਲੈਣੀ ਨਾ ਤੇ ਬਣਾ ਲੈਣੀ ਗਰਮੀਆਂ 'ਚ, ਜਦੋਂ ਬੱਚੇ ਆਏ ਸੀ ਤੇ ਉਹਨਾਂ ਨੇ ਕਹਿਣਾ ਕੁਛ ਨਾ ਮੈਨੂੰ, ਤੇ ਭਿੰਡੀਆਂ ਭਿੰਡੀਆਂ ਖਾ ਲੈਣੀਆਂ ਤੇ ਸ਼ਿਮਲਾ ਮਿਰਚ ਜਾਂ ਕੋਈ ਟਿੰਡੋ ਵਗੈਰਾ ਵਿੱਚ ਇੱਕ ਦੋ ਆਏ ਨੇ, ਮੈਂ ਮਿਕਸ ਬਣਾ ਲੈਂਦੀ ਸੀ ਤੇ ਉਹਨਾਂ ਨੇ ਵਿੱਚ ਛੱਡ ਦੇਣੇ। ਮੈਂ ਹੁਣ ਜਦੋਂ ਵੀ ਸਬਜ਼ੀ ਬਣਾਉ, ਮੈਨੂੰ ਯਾਦ ਕਰਦੀ ਹੁੰਦੀ ਵੀ ਜਵਾਕ ਐਂ ਕਰਦੇ ਸੀ, ਉਹਨਾਂ ਨੇ ਵਿਚਾਰਿਆਂ ਨੇ ਕਹਿਣਾ ਤਾਂ ਹੈ ਨਾ ਮੈਨੂੰ ਕੁਛ, ਤੇ ਵਿੱਚ ਛੱਡ ਦੇਣੀ। ਉਹਨਾਂ ਦੀ ਫੇਵਰਟ ਸਬਜ਼ੀ ਸੀ ਭਿੰਡੀਆਂ ਦੀ। ਉਹਨਾਂ ਨੇ ਦੁਪਹਿਰੇ ਪੁੱਛ ਲੈਣਾ, "ਮਾਮੀ, ਕੀ ਬਣਾਇਆ ਸ਼ਾਮ ਨੂੰ ਅੱਜ?" ਤੇ ਅੱਜ ਫੇਰ ਮੈਂ ਭਿੰਡੀਆਂ ਬਣਾਈਆਂ ਬੇਟਾ, ਖਾਣੀਆਂ ਤਾਂ ਆਜੋ, ਤੁਹਾਡੇ ਵਾਸਤੇ ਸਪੈਸ਼ਲ। ਹਰਵੀਨ ਕੌਰ ਢਿੱਲੋਂ, ਬਲਰਾਮ ਸਿੰਘ ਢਿੱਲੋਂ, ਮੇਰੇ ਨਿੱਕੇ ਨਿੱਕੇ ਫੋਲੋਅਰ ਵਧ ਰਹੇ ਆ, ਫੈਨ ਵਧ ਰਹੇ ਆ ਜੀ। Thank you ਬੇਟਾ, I miss you lot. Thank you ਜੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਜੀ। Thank you ਜੋ ਮੇਰੀ ਵੀਡੀਓ ਵੇਖਦੇ ਆ। ਸਾਰਿਆਂ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸਫਲਤਾ ਦੇਵੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Okay, bye.